ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Varinder's Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਮਾਲਪੂੜਿਆਂ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਇਹ ਮਾਲਪੂੜੇ ਆਪਾਂ ਬਿਨਾਂ ਚਾਸ਼ਨੀ ਤੋਂ ਤੇ ਬਿਨਾਂ ਡੀਪ ਫਰਾਈ ਕਰੇ ਸਿਰਫ ਦੋ ਤਿੰਨ ਚਮਚ ਦੇਸੀ ਘੀ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਇਹ ਬਹੁਤ ਹੀ ਸੌਫਟ ਤੇ ਬਹੁਤ ਹੀ ਜਾਲੀਦਾਰ ਬਣ ਕੇ ਤਿਆਰ ਹੋਣਗੇ। ਜੇਕਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਮਾਲਪੂੜੇ ਬਣਾ ਕੇ ਖਾ ਲਏ ਤੇ ਹਮੇਸ਼ਾ ਇਸੇ ਤਰੀਕੇ ਨਾਲ ਬਣਾ ਕੇ ਖਾਓਗੇ। ਚਲੋ ਫਿਰ ਆਪਾਂ ਬਿਨਾਂ ਦੇਰੀ ਤੋਂ ਮਾਲਪੂੜੇ ਬਣਾਉਣੇ ਸ਼ੁਰੂ ਕਰੀਏ ਜੀ।
ਸੌਫਟ ਤੇ ਜਾਲੀਦਾਰ ਮਾਲਪੂੜੇ ਬਣਾਉਣ ਲਈ ਮੈਂ ਇੱਕ ਕੱਪ ਕੱਦੂਕਸ ਕੀਤਾ ਹੋਇਆ ਗੁੜ ਲਿਆ। ਜੇ ਤੁਸੀਂ ਕੱਦੂਕਸ ਕਰਨਾ ਹੋਇਆ ਗੁੜ ਤਾਂ ਕੱਦੂਕਸ ਕਰ ਲਿਓ, ਜਾਂ ਛੋਟੇ ਛੋਟੇ ਪੀਸ ਕਰਕੇ ਉਹ ਵੀ ਤੁਸੀਂ ਪਾਣੀ ਵਿੱਚ ਭਿਉਂ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਹੁਣ ਇੱਕ ਕੱਪ ਪਾਣੀ ਦਾ ਪਾਵਾਂਗੇ। ਪਾਣੀ ਪਾ ਕੇ ਚੰਗੀ ਤਰ੍ਹਾਂ ਗੁੜ ਨੂੰ ਘੋਲ ਲੈਣਾ। ਇਹ ਬਹੁਤ ਸੌਖਾ ਤਰੀਕਾ, ਜੇ ਆਪਾਂ ਪਾ ਗੁੜ ਭਿਉਂ ਕੇ ਰੱਖਦੇ ਹਾਂ ਤਾਂ ਉਹਨੂੰ ਟਾਈਮ ਵੀ ਲੱਗਦਾ, ਤੇ ਇਹ ਹੁਣ ਦੇਖੋ ਬਿਲਕੁਲ ਇੱਕ ਤਰ੍ਹਾਂ ਦਾ ਸ਼ੱਕਰ ਵਾਂਗੂ ਹੋਇਆ ਹੈ, ਬਹੁਤ ਜਲਦੀ ਹੁਣ ਇਹਨੇ ਘੁਲ ਜਾਣਾ ਪਾਣੀ ਵਿੱਚ। ਵੈਸੇ ਮੈਂ ਡਾਇਰੈਕਟ ਵੀ ਐਂ ਕੱਦੂਕਸ ਕਰਕੇ ਗੁੜ ਪਾ ਸਕਦੀ ਸੀ, ਪਰ ਇਹਦੇ ਵਿੱਚ ਇੰਪਿਉਰਿਟੀਜ਼ ਹੁੰਦੀਆਂ ਨੇ। ਇਹਨੂੰ ਹੁਣ ਆਪਾਂ ਪਹਿਲਾਂ ਛਾਣਾਂਗੇ, ਫਿਰ ਯੂਜ਼ ਕਰਨਾ। ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖਦੇ ਹਾਂ। ਮਿਸ਼ਰਣ ਤਿਆਰ ਕਰਨ ਲਈ ਮੈਂ ਬੜਾ ਬਾਉਲ ਲੈ ਲਿਆ। ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਕਣਕ ਦਾ ਆਟਾ ਪਾਵਾਂਗੇ। ਮਾਲਪੂੜੇ ਬਣਾਉਣ ਲਈ ਮੈਂ ਇੱਕ ਕੱਪ ਕਣਕ ਦਾ ਆਟਾ ਲਿਆ। ਤੁਸੀਂ ਮਾਲਪੂੜੇ ਮੈਦੇ ਦੇ ਵੀ ਬਣਾ ਸਕਦੇ ਹੋ, ਪਰ ਕਣਕ ਦੇ ਮਾਲਪੂੜੇ ਹੈਲਦੀ ਹੁੰਦੇ ਨੇ, ਇਸ ਲਈ ਮੈਂ ਕਣਕ ਦੀ ਬਣਾ ਰਹੀ ਹਾਂ, ਕਣਕ ਦੇ ਆਟੇ ਦੇ। ਇੱਕ ਚਮਚੇ 'ਚ ਮੋਟੀ ਸੌਂਫ ਪਾਵਾਂਗੇ, ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆ ਜਾਂਦਾ ਮਾਲਪੂੜਿਆਂ ਦਾ। ਤੁਸੀਂ ਜੇ ਛੋਟੀ ਇਲਾਇਚੀ ਦਾ ਪਾਊਡਰ ਪਾਉਣਾ ਹੋਇਆ ਜਾਂ ਸੌਂਫ ਦਾ ਪਾਊਡਰ ਪਾਉਣਾ ਹੋਇਆ, ਕੁਛ ਵੀ ਪਾ ਸਕਦੇ ਹੋ, ਪਰ ਮੈਂ ਮੋਟੀ ਸੌਂਫ ਹੀ ਪਾ ਰਹੀ ਹਾਂ ਥੋੜ੍ਹੀ ਜਿਹੀ, ਇੱਕ ਚਮਚਾ ਸੌਂਫ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਟੇ 'ਚ। ਹੁਣ ਜਿਹੜਾ ਗੁੜ ਦਾ ਪਾਣੀ ਆਪਾਂ ਬਣਾਇਆ ਸੀ ਉਹਨੂੰ ਪਾ ਦਿੰਦੇ ਹਾਂ ਆਟੇ 'ਚ। ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਮਿਸ਼ਰਣ ਤਿਆਰ ਕਰ ਲੈਣਾ, ਇਕੱਠਾ ਨਹੀਂ ਪਾਉਣਾ, ਨਹੀਂ ਤਾਂ ਗੁਠਲੀਆਂ ਪੈ ਜਾਂਦੀਆਂ ਨੇ। ਮਿੱਠਾ ਮੈਂ ਨੋਰਮਲ ਹੀ ਪਾਇਆ। ਜੇ ਤੁਸੀਂ ਇੱਕ ਕੱਪ 'ਚ ਇੱਕ ਕੱਪ ਕੱਦੂਕਸ ਕੀਤਾ ਹੋਇਆ ਗੁੜ ਪਾਉਣਾ ਹੋਇਆ ਤਾਂ ਉਹਨਾਂ ਪਾ ਸਕਦੇ ਹੋ, ਪਰ ਮੈਂ ਨੋਰਮਲ ਹੀ ਪਾ ਰਹੀ ਹਾਂ, ਕਿਉਂਕਿ ਮਾਲਪੂੜੇ ਆਪਾਂ ਖੀਰ ਵਗੈਰਾ ਨਾਲੇ ਖੀਰ ਨਾਲੇ ਖਾਂਦੇ ਹਾਂ। ਜੇ ਖੀਰ ਨਾਲ ਨਾ ਖਾਣੇ ਹੋਣ ਤਾਂ ਤੁਸੀਂ ਜ਼ਿਆਦਾ ਮਿੱਠਾ ਪਾ ਸਕਦੇ ਹੋ। ਦੇਖੋ ਸਾਰਾ ਪਾਣੀ ਪਾ ਲਿਆ ਮੈਂ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਟੇ 'ਚ।
ਮਿਸ਼ਰਣ ਜਿੰਨਾ ਆਪਾਂ ਫੈਂਟਾਂਗੇ ਉਨੇ ਮਾਲਪੂੜੇ ਸੌਫਟ ਬਣਦੇ ਨੇ। ਪਾ ਹਜੇ ਕਾਫੀ ਥਿੱਕ ਆਪਣਾ ਮਿਸ਼ਰਣ, ਹੁਣ ਆਪਾਂ ਥੋੜ੍ਹਾ ਪਾਣੀ ਹੋਰ ਪਾਵਾਂਗੇ ਇਹਦੇ 'ਚ। ਮੈਂ ਅੱਧਾ ਕੱਪ ਪਾਣੀ ਦਾ ਹੋਰ ਲਿਆ, ਜਿੰਨਾ ਇਹ 'ਚ ਇਸਤੇਮਾਲ ਹੋਊਗਾ ਉਨਾ ਆਪਾਂ ਪਾ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾ ਕੇ ਹੁਣ ਆਪਾਂ ਬੈਟਰ ਸਮੂਥ ਤਿਆਰ ਕਰਨਾ ਇਹਦਾ, ਅਤੇ ਨਾਲ ਦੀ ਨਾਲ ਚੰਗੀ ਤਰ੍ਹਾਂ ਫੈਂਟੀ ਜਾਣਾ। ਜਿੰਨਾ ਬੈਟਰ ਵਧੀਆ ਤਿਆਰ ਕੀਤਾ ਹੋਊਗਾ ਉਨੇ ਪੂੜੇ ਸੌਫਟ ਅਤੇ ਜਾਲੀਦਾਰ ਬਣਦੇ ਨੇ। ਪਾਣੀ ਇਕੱਠਾ ਬਿਲਕੁਲ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਉਣਾ। ਕੋਈ ਵੀ ਗੁਠਲੀ ਨਹੀਂ ਆਟੇ ਵਿੱਚ ਹੋਣੀ ਚਾਹੀਦੀ। ਸਾਉਣ ਦੇ ਮਹੀਨੇ ਵਿੱਚ ਤਾਂ ਪੂੜੇ ਹਰ ਘਰ ਵਿੱਚ ਬਣਦੇ ਨੇ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਸੌਫਟ ਬਣਨੇ ਨੇ ਅਤੇ ਬਹੁਤ ਹੀ ਜਾਲੀਦਾਰ ਬਣ ਕੇ ਤਿਆਰ ਹੋਣਗੇ। ਚਾਹੇ ਤੁਸੀਂ ਪੂੜਿਆਂ ਨੂੰ ਖੀਰ ਨਾਲ ਖਾ ਲਿਓ ਜਾਂ ਇਸੇ ਤਰ੍ਹਾਂ ਹੀ ਖਾ ਲਿਓ, ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਆਟੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੋ ਕੁ ਮਿੰਟਾਂ ਹੀ ਫੈਂਟਾਂਗੇ। ਹਜੇ ਵੀ ਬੈਟਰ ਦੇਖੋ ਗਾੜਾ ਹੈ, ਥੋੜ੍ਹਾ ਪਾਣੀ ਹੋਰ ਪਾਵਾਂਗੇ। ਚੰਗੀ ਤਰ੍ਹਾਂ ਹਿਲਾਣਾ। ਮਿਸ਼ਰਣ ਆਪਣਾ ਬਣ ਕੇ ਤਿਆਰ ਹੋ ਗਿਆ। ਦੇਖੋ ਨਾ ਇਹ ਜ਼ਿਆਦਾ ਗਾੜਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ ਹੈ। ਇਸ ਤਰ੍ਹਾਂ ਦਾ ਮਿਸ਼ਰਣ ਹੋਏਗਾ ਤਾਂ ਮਾਲਪੂੜੇ ਵਧੀਆ ਬਣ ਕੇ ਤਿਆਰ ਹੋਣਗੇ। ਇੱਕ ਕੱਪ ਆਪਾਂ ਪਹਿਲਾਂ ਪਾਣੀ ਦਾ ਪਾਇਆ ਸੀ ਅਤੇ ਥ੍ਰੀ ਬਾਏ ਫੋਰ ਕੱਪ ਹੋਰ ਪਾਣੀ ਦਾ ਲੱਗ ਗਿਆ, ਦੋ ਕੱਪ ਪੂਰੇ ਨਹੀਂ ਲੱਗੇ। ਹੁਣ ਅੱਧਾ ਘੰਟਾ ਆਪਾਂ ਇਸੇ ਤਰ੍ਹਾਂ ਮਿਸ਼ਰਣ ਨੂੰ ਪਏ ਰਹਿਣ ਦੇਵਾਂਗੇ। ਉਹ ਤੋਂ ਬਾਅਦ ਫਿਰ ਮਾਲਪੂੜੇ ਬਣਾਉਣੇ ਸ਼ੁਰੂ ਕਰਾਂਗੇ। ਪਲੇਟ ਨਾਲ ਢੱਕ ਕੇ ਰੱਖ ਦਿੰਦੇ ਹਾਂ। ਅੱਧਾ ਘੰਟਾ ਹੋ ਗਿਆ ਮਿਸ਼ਰਣ ਨੂੰ ਰੱਖੇ ਨੂੰ, ਆਪਾਂ ਹਿਲਾ ਕੇ ਦੇਖਦੇ ਹਾਂ।
ਮਿਸ਼ਰਣ ਮੈਨੂੰ ਥੋੜ੍ਹਾ ਗਾੜਾ ਲੱਗ ਰਿਹਾ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਹੋਰ ਪਾਣੀ ਪਾਵਾਂਗੇ ਜਿਹੜਾ ਬਚਿਆ ਸੀ, ਤੇ ਮਿਸ਼ਰਣ ਵਿੱਚ ਪਾਣੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਮਿਸ਼ਰਣ ਨੂੰ ਬਣਾਉਣ ਲਈ ਤਕਰੀਬਨ ਦੋ ਕੱਪ ਪਾਣੀ ਦੇ ਲੱਗੇ।
ਇਸ ਤਰ੍ਹਾਂ ਸਮੂਥ ਬੈਟਰ ਹੋਣਾ ਚਾਹੀਦਾ। ਬੈਟਰ ਆਪਣਾ ਰੈਡੀ ਹੈ। ਹੁਣ ਆਪਾਂ ਮਾਲਪੂੜੇ ਬਣਾਉਣੇ ਸ਼ੁਰੂ ਕਰੀਏ। ਹੁਣ ਆਪਾਂ ਦੇਸੀ ਘੀ ਪਾਵਾਂਗੇ ਤਵੇ ਦੇ ਉੱਪਰ ਅਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਲਾ ਦੇਣਾ। ਤਿੰਨ ਤੋਂ ਚਾਰ ਚਮਚ ਮੈਂ ਦੇਸੀ ਘੀ ਦੇ ਪਾ ਲਏ ਨੇ। ਦੇਸੀ ਘੀ ਨੂੰ ਪਹਿਲਾਂ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਗੈਸ ਦੀ ਫਲੇਮ ਮੈਂ ਹਾਈ ਕੀਤੀ ਹੋਈ ਹੈ। ਜੇ ਮਾਲਪੂੜੇ ਐਨ ਵਧੀਆ ਬਣਾਉਣੇ ਹੋਣ ਤਾਂ ਗੈਸ ਪਹਿਲਾਂ ਹਾਈ ਰੱਖਣੀ ਹੈ, ਅਤੇ ਜਦੋਂ ਮਾਲਪੂੜਾ ਆਪਾਂ ਬੈਟ ਜਦੋਂ ਆਪਾਂ ਮਾਲਪੂੜੇ ਦਾ ਮਿਸ਼ਰਣ ਪਾ ਦੇਣਾ ਤਾਂ ਮੀਡੀਅਮ ਕਰ ਦੇਣੀ ਹੈ। ਉਹਦੇ ਨਾਲ ਮਾਲਪੂੜੇ ਵਧੀਆ ਬਣ ਕੇ ਤਿਆਰ ਹੁੰਦੇ ਨੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਗੈਸ ਦੀ ਫਲੇਮ ਮੀਡੀਅਮ ਕਰ ਦਿੰਦੇ ਹਾਂ। ਹੁਣ ਬੈਟਰ ਨੂੰ ਹਿਲਾ ਕੇ ਆਪਾਂ ਇੱਕ ਇੱਕ ਕੜਛੀ ਪਾਈ ਜਾਣੀ ਹੈ।
ਪੂੜੇ ਦੀ ਇੱਕ ਸਾਈਡ ਚੰਗੀ ਤਰ੍ਹਾਂ ਪੱਕ ਜਾਵੇ, ਫਿਰ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਮਾਲਪੂੜੇ ਚਾਹੇ ਆਪਾਂ ਸੈਲੋ ਫਰਾਈ ਕਰਨੇ ਹੋਣ, ਚਾਹੇ ਆਪਾਂ ਡੀਪ ਫਰਾਈ ਕਰਨੇ ਹੋਣ, ਤੇ ਬਿਲਕੁਲ ਲੋ ਫਲੇਮ ਤੇ ਕਦੇ ਵੀ ਨਹੀਂ ਇਹਨਾਂ ਨੂੰ ਫਰਾਈ ਕਰਨਾ, ਕਿ ਨਹੀਂ ਤਾਂ ਸਾਰਾ ਹੀ ਤੇਲ, ਘਿਓ ਜਾਂ ਤੇਲ ਕੁਝ ਵੀ ਆਪਾਂ ਜੇ 'ਚ ਵੀ ਬਣਾ ਰਹੇ ਹਾਂ, ਸਾਰਾ ਪੀ ਜਾਂਦੇ ਨੇ ਤੇ ਜ਼ਿਆਦਾ ਆਇਲੀ ਹੋ ਜਾਂਦੇ ਨੇ। ਇਸ ਲਈ ਗੈਸ ਦੀ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ। ਹੁਣ ਆਪਾਂ ਪੂੜੇ ਦੀ ਸਾਈਡ ਚੇਂਜ ਕਰਦੇ ਹਾਂ। ਦੇਖੋ ਕਿੰਨੇ ਜਾਲੀਦਾਰ ਪੂੜਾ ਬਣ ਕੇ ਤਿਆਰ ਹੋਇਆ ਆਪਣਾ।
ਮਾਲਪੂੜੇ ਹਮੇਸ਼ਾ ਫਲੈਟ ਭਾਂਡੇ 'ਚ ਵਧੀਆ ਬਣਦੇ ਨੇ, ਕਿਉਂਕਿ ਜਦੋਂ ਹਲਵਾਈ ਚਾਹੇ ਜਲੇਬੀ ਬਣਾਉਣ ਜਾਂ ਮਾਲਪੂੜੇ ਬਣਾਉਣ, ਉਹਨਾਂ ਕੋਲ ਹਮੇਸ਼ਾ ਫਲੈਟ ਭਾਂਡਾ ਹੀ ਹੁੰਦਾ। ਤੁਸੀਂ ਜਦੋਂ ਵੀ ਮਾਲਪੂੜੇ ਬਣਾਉਣੇ ਹੋਏ ਤਾਂ ਫਲੈਟ ਭਾਂਡਾ ਹੀ ਯੂਜ਼ ਕਰਿਓ, ਉਹਦੇ 'ਚ ਇਹ ਵਧੀਆ ਬਣ ਕੇ ਤਿਆਰ ਹੁੰਦੇ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਦਬਾ ਦਬਾ ਕੇ ਜਿਹੜਾ ਇਹਦੇ ਵਿੱਚ ਐਕਸਟਰਾ ਘਿਓ ਆ ਉਹ ਕੱਢ ਦਿੰਦੇ ਹਾਂ। ਪਹਿਲਾਂ ਆਪਾਂ ਇੱਕ ਮਾਲਪੂੜਾ ਬਣਾਇਆ ਸੀ, ਹੁਣ ਉਸੇ ਤਰੀਕੇ ਨਾਲ ਆਪਾਂ ਇੱਕ ਇੱਕ ਕੜਛੀ ਪਾਵਾਂਗੇ ਤੇ ਤਿੰਨ ਮਾਲਪੂੜੇ ਬਣਾ ਕੇ ਤਿਆਰ ਕਰਾਂਗੇ ਤਵੇ ਤੇ।
ਗੈਸ ਦੀ ਫਲੇਮ ਮੈਂ ਮੀਡੀਅਮ ਕਰੀ ਹੋਈ ਹੈ ਤੇ ਇਹਨੂੰ ਮੀਡੀਅਮ ਫਲੇਮ ਤੇ ਆਪਾਂ ਕਰਾਂਗੇ। ਇੱਕ ਇੱਕ ਮਿੰਟ ਲੱਗ ਜਾਂਦਾ ਇੱਕ ਸਾਈਡ ਤੇ ਹੋਣ ਨੂੰ। ਜਿਹੜਾ ਸਾਈਡ ਤੇ ਤੇਲ ਆਪਾਂ ਉੱਪਰ ਪਾ ਦਿੰਦੇ ਹਾਂ, ਇਹਨਾਂ ਜਲਦੀ ਬਣ ਕੇ ਤਿਆਰ ਹੋ ਜਾਣਗੇ। ਜਦੋਂ ਇੱਕ ਸਾਈਡ ਤੋਂ ਤੇ ਬਣ ਗਏ ਤਾਂ ਇੱਥੋਂ ਸਾਈਡ ਤੋਂ ਹਲਕੀ ਜਿਹੀ ਗੋਲਡਨ ਜਿਹੀ ਕਲਰ ਦੀ ਦਿਸਣਾ ਸ਼ੁਰੂ ਹੋ ਜਾਣਾ, ਤਾਂ ਫਿਰ ਆਪਾਂ ਸਮਝ ਸਕਦੇ ਹਾਂ ਵੀ ਇਹਦੀ ਇੱਕ ਸਾਈਡ ਚੰਗੀ ਤਰ੍ਹਾਂ ਪੱਕ ਗਈ। ਹਲਕਾ ਜਿਹਾ ਗੋਲਡਨ ਦੇਖੋ ਦਿਸਣਾ ਸ਼ੁਰੂ ਹੋ ਗਿਆ, ਇਹਦੀ ਇੱਕ ਸਾਈਡ ਪੱਕੀ ਹੋਈ ਆ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦਿੰਦੇ ਹਾਂ। ਦੇਖੋ ਗੋਲਡਨ ਕਲਰ ਆ ਗਿਆ ਇੱਕ ਸਾਈਡ ਤੇ। ਹੁਣ ਇਹਨੂੰ ਵੀ ਥੋੜ੍ਹਾ ਜਿਹਾ ਹੋਰ ਸੇਕ ਲੱਗਣ ਦਿੰਦੇ ਹਾਂ, ਫਿਰ ਆਪਾਂ ਇਹਦੀ ਵੀ ਸਾਈਡ ਚੇਂਜ ਕਰਾਂਗੇ। ਸਾਰੇ ਪਾਸੇ ਦੇ ਮੈਂ ਜ਼ਿਆਦਾ ਘਿਓ ਨਹੀਂ ਪਾਇਆ, ਘਿਓ ਮੈਂ ਘੱਟ ਪਾਇਆ ਚਾਰ ਕੁ ਚਮਚੇ, ਇਸ ਲਈ ਥੋ ਸਾਰੇ ਪਾਸੇ ਆਪਾਂ ਤਵੇ ਨੂੰ ਹਿਲਾਈ ਜਾਣਾ ਤਾਂ ਜੋ ਤਿੰਨਾਂ ਨੂੰ ਚੰਗੀ ਤਰ੍ਹਾਂ ਸੇਕ ਲੱਗ ਜਾਵੇ। ਆਹ ਵੀ ਦੇਖੋ ਮਾਲਪੂੜਾ ਥੋੜ੍ਹਾ ਗੋਲਡਨ ਹੋ ਗਿਆ ਨੀਚੋਂ, ਇਹਨੂੰ ਵੀ ਚੇਂਜ ਕਰ ਦੇਣੇ ਇਹਦੀ ਸਾਈਡ।
ਤੀਸਰੇ ਮਾਲਪੂੜੇ ਦੇ ਵੀ ਆਪਾਂ ਸਾਈਡ ਚੇਂਜ ਕਰ ਦਿੰਦੇ ਹਾਂ। ਦੇਖੋ ਕਿੰਨਾ ਵਧੀਆ ਗੋਲਡਨ ਕਲਰ ਆਇਆ ਮਾਲਪੂੜਿਆਂ ਦਾ। ਜੇ ਤੁਸੀਂ ਇਹ ਮਾਲਪੂੜੇ ਕਿਸੇ ਨੂੰ ਖਵਾਓਗੇ ਤਾਂ ਕੋਈ ਜੱਜਮੈਂਟ ਹੀ ਨਹੀਂ ਕਰ ਸਕਦਾ ਵੀ ਸਿਰਫ ਦੋ ਤਿੰਨ ਚਮਚ ਘਿਓ ਵਿੱਚ ਫਰਾਈ ਕੀਤੇ ਹੋਏ ਨੇ ਇਹ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਆਪਾਂ ਡੀਪ ਫਰਾਈ ਕਰਕੇ ਬਣਾਏ ਹੋਣ। ਦੇਖਣ ਨੂੰ ਹੀ ਨਹੀਂ, ਖਾਣ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਇਹ।
ਸਾਈਡ ਮੈਂ ਇੱਕ ਵਾਰੀ ਹੋਰ ਦੇਖ ਲਈ ਇਹਨਾਂ ਦੀ, ਦੋਨੋਂ ਸਾਈਡਾਂ ਦੇਖੋ ਐਨ ਗੋਲਡਨ ਹੋ ਗਈਆਂ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ, ਤਿੰਨਾਂ ਨੂੰ ਇਕੱਠੇ ਕਰ ਲੈਂਦੇ ਹਾਂ ਪਹਿਲਾਂ ਆਪਾਂ। ਇਸ ਤਰ੍ਹਾਂ ਦਬਾ ਕੇ ਇਹਦਾ ਸਾਰਾ ਦੇਸੀ ਘੀ ਕੱਢ ਦੇਣਾ, ਜਿਹੜਾ ਐਕਸਟਰਾ ਘਿਓ ਹੈ। ਫਿਰ ਆਪਾਂ ਇਹਨਾਂ ਨੂੰ ਪਲੇਟ 'ਤੇ ਕੱਢ ਲਵਾਂਗੇ। ਮਾਲਪੂੜੇ ਮੈਂ ਪਲੇਟ 'ਤੇ ਕੱਢ ਲਏ, ਦੇਖੋ ਕਿੰਨੇ ਵਧੀਆ ਜਾਲੀਦਾਰ ਤੇ ਸੌਫਟ ਬਣ ਕੇ ਤਿਆਰ ਹੋਏ ਨੇ। ਹੁਣ ਇਸੇ ਤਰੀਕੇ ਨਾਲ ਆਪਾਂ ਸਾਰੇ ਹੋਰ ਬਣਾ ਕੇ ਤਿਆਰ ਕਰ ਲੈਂਦੇ ਜਿੰਨਾ ਕੁ ਬੈਟਰ ਰਹਿੰਦਾ।
ਸਾਰੇ ਮਾਲਪੂੜੇ ਮੈਂ ਬਣਾ ਕੇ ਤਿਆਰ ਕਰ ਲਏ। ਮਾਲਪੂੜੇ ਆਪਣੇ ਬਹੁਤ ਹੀ ਸੌਫਟ ਤੇ ਜਾਲੀਦਾਰ ਬਣ ਕੇ ਤਿਆਰ ਹੋਏ ਨੇ। ਮੈਂ ਤੁਹਾਨੂੰ ਇੱਕ ਮਾਲਪੂੜਾ ਤੋੜ ਕੇ ਦਿਖਾ ਦਿੰਨੀ ਹਾਂ। ਦੇਖੋ, ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਮਾਲਪੂੜੇ ਕਿੰਨੇ ਜਾਲੀਦਾਰ ਤੇ ਕਿੰਨੇ ਸੌਫਟ ਨੇ। ਵੈਸੇ ਤਾਂ ਤੁਸੀਂ ਇਹਨਾਂ ਨੂੰ ਖੀਰ ਤੋਂ ਬਿਨਾਂ ਵੀ ਖਾ ਕੇ ਇੰਜੋਏ ਕਰ ਸਕਦੇ ਹੋ, ਪਰ ਜਿਹੜਾ ਖੀਰ ਨਾਲ ਖਾਣ ਦਾ ਇਹਨਾਂ ਦਾ ਸਵਾਦ ਹੈ ਨਾ, ਉਹਦਾ ਤਾਂ ਕਹਿਣਾ ਹੀ ਕੀ ਹੈ। ਤੁਸੀਂ ਇਸੇ ਤਰੀਕੇ ਨਾਲ ਘਰ ਵਿੱਚ ਮਾਲਪੂੜੇ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਮਾਲਪੂੜੇ ਕਿਹੋ ਜਿਹੇ ਬਣੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਆਈਕਨ ਦਬਾਉਣਾ ਤਾਂ ਬਿਲਕੁਲ ਹੀ ਨਾ ਭੁੱਲਿਓ, ਤਾਂ ਜੋ ਤੁਸੀਂ ਕੋਈ ਵੀ ਮੇਰੀ ਆਉਣ ਵਾਲੀ ਵੀਡੀਓ ਮਿਸ ਨਾ ਕਰ ਸਕੋ। ਜਲਦ ਹੀ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।